ਪ੍ਰਧਾਨ ਜੀ, ਜੋ ਇੱਥੇ ਪੁਤਲਾ ਫੂਕਿਆ ਜਾ ਰਿਹਾ ਵਾ, ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ?
ਅੱਜ ਦੋਵਾਂ ਫੋਰਮਾਂ ਦੇ ਸੱਦੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਜਿਹੜੀ ਮੋਦੀ ਸਰਕਾਰ ਆ, ਇਹਦਾ ਅੜੀਅਲ ਜਿਹੜਾ ਰਵੱਈਆ ਬਹੁਤ ਮਾੜਾ। ਤੁਸੀਂ ਵੇਖੋ ਵੀ ਇਹਨਾਂ ਤੋਂ ਦੁਖੀ ਲੋਕ ਜੋ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਹੋਰ ਸਲਫਾਸ ਦੀ ਗੋਲੀ ਜਿਹੜੀ ਆ ਨਿਗਲ ਗਿਆ, ਖਾ ਗਿਆ, ਉਹਨੇ ਆਤਮ ਹੱਤਿਆ ਕਰ ਲਈ ਆ। ਮੋਦੀ ਸਰਕਾਰ ਇਹਨਾਂ ਚੀਜ਼ਾਂ ਤੋਂ ਬਾਜ਼ ਆ ਜੇ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਛਿਆਲੀ ਦਿਨ ਹੋ ਗਿਆ ਮਰਨ ਵਰਤ ਤੇ ਬੈਠੇ ਨੂੰ, ਤੇ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਆ। ਤੇ ਸਰਕਾਰ ਜਿਹੜੀ ਆ ਇਹਨਾਂ ਦੀਆਂ ਆਪਦੀਆਂ ਅੱਖਾਂ ਖੋਲੇ, ਕਿਉਂਕਿ ਜਿੰਨਾ ਚਿਰ ਅਸੀਂ ਹੱਕ ਨਾ ਲਏ ਅਸੀਂ ਪਿੱਛੇ ਨਹੀਂ ਹਟਣਾ। ਇੱਕ ਤੋਂ ਇੱਕ ਜਿਹੜੇ ਆ ਸੂਰਮੇ ਜਿਹੜੇ ਉੱਥੇ ਸੀਸ ਸਿਰ ਦੇਣ ਨੂੰ ਬੈਠੇ ਆ, ਉਹਨਾਂ ਦਿੱਤੀ ਜਾਣੀ ਆ, ਤੇ ਸ਼ਹੀਦੀਆਂ ਜਿਹੜੇ ਇਹਨਾਂ ਨੇ ਜਿਹੜੇ ਜਾਮ ਪੀਤੀ ਜਾਣੇ ਆ, ਤੇ ਜਿਹੜੀ ਮੋਦੀ ਸਰਕਾਰ ਆ ਉਹ ਆਰਾਮ ਨਾਲ ਆਪਦੀ ਕੁੰਭਕਰਨ ਦੀ ਨੀਂਦ ਸੁੱਤੇ, ਅੱਖਾਂ ਖੋਲੇ। ਜਿਹੜੇ ਕਿਸਾਨ ਉਹ ਐਡੀ ਛੇਤੀ ਪਿੱਛੇ ਨਹੀਂ ਹਟਣ ਵਾਲੇ। ਸਰਕਾਰ ਕਾਰਪੋਰੇਟਾਂ ਨੂੰ ਲੁਟਾਉਣ ਡਈ ਆ। ਮੇਰੇ ਸਾਥੀਆਂ ਨੇ ਹੁਣੇ ਦੱਸਿਆ, ਕਣਕ ਜਿਹੜੀ ਆ ਸਾਡੀ ਕਣਕ ਨੂੰ ਠੁੱਡ ਮਾਰੇ। ਅੱਜ ਕਣਕ ਤੇਤੀ ਰੁਪਏ, ਆਟਾ ਪੰਜਾਹ ਰੁਪਏ, ਪੰਤਾਲੀ ਪੰਜਾਹ ਰੁਪਏ ਲੈਣ ਡਿਆ, ਵਿਕ ਵਿਕਣ ਡਿਆ। ਸਾਡੇ ਮਜ਼ਦੂਰ ਭਰਾ ਕਿੱਥੋਂ ਖਰੀਦ ਲੈਣਗੇ ਕਣਕ? ਅਸੀਂ ਨਹੀਂ ਚਾਹੁੰਦੇ ਵੀ ਕਣਕ ਤੇਤੀ ਰੁਪਏ ਹੋ ਜਾਏ ਤੇ ਅਸੀਂ ਮਤਲਬ ਅਸੀਂ ਅਸੀਂ ਐਮਐਸ ਸਰਦਾਰ ਜਗਜੀਤ ਸਿੰਘ ਡੱਲੇਵਾਲ ਐਮਐਸਪੀ ਦੀ ਗਰੰਟੀ ਮੰਗਦਾ ਵਾ ਵੀ ਜੇ ਤੇਈ ਖਰੀਦੀ ਆ ਤੇ ਪੰਜੀ ਵੇਚ ਲਓ, ਛੱਬੀ ਵੇਚ ਲੈ, ਕਿਤੇ ਹੈਗੀ ਤੇਤੀ। ਜੇ ਆਲੂ ਚਾਰ ਰੁਪਏ ਵੇਚਿਆ ਤੇ ਅੱਠ ਵੇਚ ਲੈ, ਬਾਰਾਂ ਵੇਚ ਲੈ, ਚਾਲੀ ਪੰਜਾਹ ਰੁਪਏ ਗੱਲ ਹੈਗੀ। ਚਾਰ ਰੁਪਏ ਗੰਢੇ ਵੇਚ ਲਿਆ ਤੇ ਦਸ ਵੇਚ ਲੈ। ਉਹ ਇਹ ਤੇ ਸਿੱਧਾ ਸੌ ਸੌ ਰੁਪਏ ਕਾਰਪੋਰੇਟ ਲੁੱਟ ਰਹੇ ਆ। ਅੱਜ ਕਣਕ ਜਿਹੜੀ ਆ ਕਿੰਨੀ ਹੈ ਨਾ ਮਚਾਦੀ, ਕਣਕ ਹੈਗੀ ਨਹੀਂ ਤੇ ਦੋ ਮਹੀਨਿਆਂ ਨੂੰ ਇਹਨਾਂ ਨੇ ਕਣਕ ਚੁੱਕਣੀ ਨਹੀਂ ਜਿੱਦਣ ਸਾਡੀ ਆਪਦੀ ਫਸਲ ਆ ਗਈ। ਇਹ ਮੋਦੀ ਸਰਕਾਰ ਸਿਰਫ ਸਾਡੀਆਂ ਜ਼ਮੀਨਾਂ ਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ ਚਾਹੁੰਦੀ ਆ। ਤੇ ਇੱਕ ਨੋਟ ਕਰਨ, ਜਿਹੜੀ ਗਰੀਬ ਜਨਤਾ ਵਾ ਇਹ ਜਿਹੜੀ ਆ ਬਹੁਤ ਇਹਨਾਂ ਦੀ ਲੁੱਟ ਹੋਣ ਡਈ ਆ। ਤੁਸੀਂ ਧਿਆਨ ਦੇ ਨਾਲ ਸਾਰਾ ਵੇਖ ਲਓ। ਅੱਜ ਕਣਕ ਜਿਹੜੀ ਆ ਤੇਤੀ ਰੁਪਏ, ਆਟਾ ਪੰਜਾਹ ਰੁਪਏ ਆ। ਇਹ ਸਿਰਫ ਮੋਦੀ ਸਰਕਾਰ ਦੀ ਆੜੀ ਅਮਿਤ ਸ਼ਾਹ ਗੰਜੇ ਸਿਰ ਵਾਲਾ, ਇਹਦੀ ਲੱਤ ਲਾਉਣ ਦਾ ਇੱਕ ਕਰ, ਇਹਦੀ ਇੱਕੋ ਲੱਤ ਆ ਤੇ ਉਹ ਕਾਰਪੋਰੇਟਾਂ ਦੇ ਹੱਕ 'ਚ ਆ। ਕਿਸਾਨ ਮਾਰੀ ਨੀਤੀ ਹੈ ਭਾਜਪਾ ਪਾਰਟੀ ਆ, ਅਸੀਂ ਇਹਦਾ ਵਿਰੋਧ ਕਰਦੇ ਆ। ਸਾਡੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਪੁਤਲੇ ਫੂਕ ਦੀ ਵਿਰੋਧ ਕਰਨ ਲਈ ਇਹਨਾਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਜੀ, ਜ਼ੋਨ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜੀ।
ਇੱਥੇ ਜੋ ਪੁਤਲਾ ਫੂਕਿਆ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ ਵਾ, ਕਿਸ ਗੱਲ ਨੂੰ ਲੈ ਕੇ ਕੀਤਾ ਜਾ ਰਿਹਾ?
ਇਹ ਜੀ ਜੋ ਸਾਨੂੰ ਖਨੌਰੀ ਤੋਂ ਸ਼ੰਭੂ ਬਾਰਡਰ ਤੋਂ ਜੋ ਸਾਨੂੰ ਹੁਕਮ ਲੱਗਦਾ ਵਾ, ਜੋ ਆਪਾਂ ਮੋਦੀ ਦੇ ਖਿਲਾਫ ਕਾਲੇ ਕਾਨੂੰਨ ਨਾਲ ਲਿਆਂਦੇ ਹੋਏ ਆ, ਜੋ ਕਿਸਾਨਾਂ ਦੇ ਹਾਲਾਤ ਬਣੇ ਪਏ, ਜਿਵੇਂ ਗੋਭੀ ਲਾ ਲਓ ਤੁਸੀਂ ਵੀ, ਮੰਨ ਲਾ ਵੀ ਆਪਾਂ ਸੌ ਰੁਪਏ ਖਾਧੀ ਆ, ਅੱਜ ਦੋ ਰੁਪਏ ਵੀ ਨਹੀਂ ਕੋਈ ਲੈਣ ਦਿਆ, ਲੋਕ ਵਿੱਚ ਵਾਹੁੰਦੇ ਆ। ਇਹ ਹੈ ਅਸੀਂ ਤਾਂ ਲੋਕਾਂ ਸੰਗਤ ਨੂੰ ਸਾਰਿਆਂ ਨੂੰ ਅਪੀਲ ਕਰਦੇ ਹੋਈ ਵੀ ਵੱਧ ਤੋਂ ਵੱਧ ਇਹਨਾਂ ਜਥੇਬੰਦੀਆਂ ਸਹਿਯੋਗ ਦਈਏ, ਪਿੰਡੋਂ ਨਿਕਲ ਗਏ। ਜੇ ਕੋਈ ਅਬੀ ਨਬੀ ਬਣ ਗਈ ਤੇ ਆਪਣੇ ਵੇਖੋ ਹੁਣ ਕੀ ਹਾਲਾਤ ਬਣਦੇ ਤੇ ਗਾਂਹ ਕੀ ਆਪਣਾ ਹੋਣਾ। ਇਹਦੇ ਪਿਛਲੇ ਕੱਟ ਝੋਨੇ ਨੂੰ ਆਂਦੇ ਕੋਈ ਦਸ ਲੱਗ ਗਿਆ, ਵੀਹ ਲੱਗ ਗਿਆ ਜੀ, ਕੁਛ ਵੀ ਨਹੀਂ ਲੱਗਾ ਪਾਣੀ। ਜੇ ਉੱਥੋਂ ਕੋਈ ਗੱਲ ਬਣ ਗਈ ਨਾ, ਨਾ ਕੋਈ ਗੱਲ ਬਣੀ ਤੇ ਬਹੁਤ ਬੁਰੀ ਹਾਲਤ ਹੋ ਗਈ। ਤੇ ਅਪੀਲ ਹੀ ਕਰਾਂਗੇ ਸਾਰਿਆਂ ਨੂੰ ਤੇ ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦਿਓ ਜੀ।
ਹਾਂਜੀ, ਕੀ ਨਾਂ ਤੁਹਾਡਾ?
ਮੈਂ ਜੀ ਸਤਨਾਮ ਸਿੰਘ ਸੋਨੂ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਸਿਪਾਹੀ ਹਾਂ ਜੀ।
ਇਹ ਪੁਤਲਾ ਫੂਕਿਆ ਜਾ ਰਿਹਾ ਵਾ, ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ?
ਇਹ ਵੇਖੋ ਜੀ, ਜੋ ਅੱਜ ਪੰਤਾਲੀ ਦਿਨ ਹੋ ਚੁੱਕੇ ਆ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਮਰਨ ਵਰਤਨ ਤੇ ਬੈਠਿਆਂ, ਤੇ ਸਰਕਾਰ ਦੇ ਕੰਨ ਤੇ ਕੋਈ ਵੀ ਜੂੰ ਨਹੀਂ ਸਰਕਦੀ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਤੇ ਸਰਕਾਰ ਦੇ ਅੱਜ ਪੁਤਲੇ ਫੂਕਣ ਡਏ ਹਾਂ, ਕਿਉਂਕਿ ਜਿਹੜੀਆਂ ਮੰਗਾਂ ਵਾਸਤੇ ਬੈਠੇ ਆ ਡੱਲੇਵਾਲ ਸਾਹਿਬ, ਉਹ ਕੋਈ ਆਪਦੀ ਨਿੱਜੀ ਮੰਗ ਨਹੀਂ ਗੀ, ਕੋਈ ਉਹਨਾਂ ਦਾ ਘਰ ਦਾ ਮਸਲਾ ਨਹੀਂ ਗਾ, ਉਹ ਇੱਕ ਦੋ ਟਾਈਮ ਦੀ ਰੋਟੀ ਖਾਣ ਵਾਲੇ ਹਰੇਕ ਪਰਿਵਾਰ ਦਾ ਮਸਲਾ ਵਾ। ਜੋ ਅੱਜ ਵੇਖ ਲਓ, ਆਲੂ ਜਿਹੜਾ ਆਪਾਂ ਤੀਹ ਤੋਂ ਚਾਲੀ ਰੁਪਏ ਕਿਲੋ ਖਰੀਦਦੇ ਰਹੇ ਆ, ਅੱਜ ਕਿਸਾਨ ਦਾ ਆਲੂ ਆ ਗਿਆ ਤੇ ਦੋ ਰੁਪਏ ਕਿਲੋ ਹੋ ਗਿਆ। ਗੋਭੀ ਆਪਾਂ ਅੱਸੀ ਨੱਬੇ ਰੁਪਏ ਲੈ ਕੇ ਖਰੀਦਦੇ ਰਹੇ ਆ, ਅੱਜ ਕਿਸਾਨ ਦੇ ਕੋਲ ਗੋਭੀ ਦੇ ਦੋ ਰੁਪਏ ਕਿਲੋ ਹੋ ਗਈ ਆ। ਉਹ ਕਿਸਾਨ ਜਿਹੜਾ ਉੱਤੇ ਖਰਚਾ ਕੀਤਾ ਵਾਹੁੰਦਾ ਆ, ਕਿਉਂਕਿ ਉਹਨਾਂ ਦਾ ਹੱਕ ਨਹੀਂ ਪੂਰਾ ਹੁੰਦਾ। ਜਿਹੜਾ ਖਰੀਦਦਾਰ ਆ, ਕਈ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਇਹ ਜਾਣ ਕੇ ਵਿਹਲੇ ਬੈਠੇ ਆ, ਇਹਨਾਂ ਦੇ ਆਪਦੇ ਮਸਲੇ ਆ। ਵੇਖੋ ਜੀ, ਖਰੀਦਦਾਰ ਨੂੰ ਵੀ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਵੀ ਤੁਹਾਡੀਆਂ ਅੱਖਾਂ ਉਦੋਂ ਖੁੱਲਣੀਆਂ ਜਦੋਂ ਤੇਈ ਰੁਪਏ ਕਣਕ ਲੈ ਲਈ ਸਰਕਾਰ ਨੇ। ਅੱਜ ਕਾਰਪੋਰੇਟ ਘਰਾਣਿਆਂ ਕੋਲ ਅੱਜ ਬੱਤੀ ਤੋਂ ਤੇਤੀ ਰੁਪਏ ਕਣਕ ਹੋ ਗਈ ਆ। ਆਟਾ ਜਿਹੜਾ ਉਹ ਚਾਲੀ ਤੋਂ ਪੰਜਾਹ ਰੁਪਏ ਪਹੁੰਚ ਗਿਆ। ਆਟਾ ਤੇ ਕਣਕ ਹੁਣ ਕਿਸਾਨ ਨੇ ਤੇ ਨਹੀਂ ਨਾ ਖਰੀਦਣੀ, ਉਹ ਤੇ ਖਰੀਦਦਾਰ ਨੇ ਲੈਣੀ ਆ ਨਾ, ਜਿਹੜਾ ਗਰੀਬ ਵਰਗ ਉਹਨੇ ਖਰੀਦਣੀ ਆ ਨਾ। ਇਹ ਚੀਜ਼ ਕਰਕੇ ਡੱਲੇਵਾਲ ਸਾਹਿਬ ਬੈਠੇ ਆ ਵੀ ਜਿਹੜੀ ਚੀਜ਼ ਤੁਸੀਂ ਸਾਡੇ ਕੋਲੋਂ ਪੰਜਾਹ ਰੁਪਏ ਖਰੀਦੋ, ਤੁਸੀਂ ਸਾਡੇ ਕੋਲ ਚਾਲੀ ਰੁਪਏ ਖਰੀਦੋ, ਹੱਦ ਤੋਂ ਹੱਦ ਉੱਤੇ ਚਾਰ ਤੇ ਪੰਜ ਰੁਪਏ ਵੱਧ ਲੈ ਲਓ ਤੁਹਾਡਾ ਖਰਚਾ ਜਿਹੜਾ। ਇਹ ਨਹੀਂ ਗੱਲ ਵੀ ਤੁਸੀਂ ਦੋ ਰੁਪਏ ਕਿਲੋ ਲੈ ਕੇ ਤੇ ਗਾਂਹ ਸੌ ਰੁਪਏ ਕਿਲੋ ਵੇਚੋ, ਸੌ ਪਰਸੈਂਟ ਹੀ ਤੁਸੀਂ ਇਹ 'ਚ ਮੁਨਾਫਾ ਕਰੋ। ਇਹ ਨਹੀਂ ਕੰਮ ਚੱਲਣ ਦਿੱਤਾ ਜਾਊਗਾ, ਕਿਉਂਕਿ ਜੇ ਜ਼ਿਮੀਂਦਾਰ ਤੇ ਆਪਦਾ ਮਾੜਾ ਚੰਗਾ ਵੇਚ ਕੇ ਗੁਜ਼ਾਰਾ ਕਰੀ ਜਾਂਦਾ, ਪਰ ਖਰੀਦਦਾਰ ਵਾਸਤੇ ਜਿਹੜੀ ਮੰਨ ਲਓ ਦੋ ਰੁਪਏ ਕਿਲੋ ਚੀਜ਼ ਵਿਕੀ, ਸੌ ਰੁਪਏ ਲੈਣੀ ਬਹੁਤ ਔਖੀ ਆ। ਇਹੀ ਸਾਡੀਆਂ ਮੰਗਾਂ ਵਾ। ਜੇ ਸਰਕਾਰ ਨੇ ਮੰਗਾਂ ਇਹ ਨਾ ਮੰਨੀਆਂ ਤੇ ਸੰਘਰਸ਼ ਤੇਜ਼ ਹੋਣਗੇ, ਜਿੱਦਾਂ ਵੀ ਜਥੇਬੰਦੀਆਂ ਦੀ ਕਾਲ ਆਊਗੀ ਉਸੇ ਤਰ੍ਹਾਂ ਹੀ ਅਗਾੜੀ ਅਸੀਂ ਲੜਾਂਗੇ। ਇਹ ਅੱਜ ਸਰਕਾਰ ਦਾ ਸਖਤ ਵਿਰੋਧ ਕਰਦੇ ਹੋਏ ਪਿੰਡ ਪਿੰਡ ਵਿੱਚ ਸਰਕਾਰ ਦੇ ਜਿਹੜੇ ਉਹ ਪੁਤਲੇ ਫੂਕੇ ਜਾ ਰਹੇ ਆ। ਧੰਨਵਾਦ।
ਜੋ ਇੱਥੇ ਅੱਜ ਅ, ਪੁਤਲਾ ਫੂਕਿਆ ਜਾ ਰਿਹਾ ਵਾ, ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ?
ਪੁਤਲਾ ਵੇਖੋ ਜੀ, ਇਸ ਸੰਬੰਧ ਵਿੱਚ ਫੂਕਿਆ ਜਾ ਰਿਹਾ ਏ। ਅੱਜ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਉਹਨਾਂ ਦੀ ਕਾਲ ਤੇ ਹਰ ਇੱਕ ਪਿੰਡ ਪਿੰਡ ਦੇ ਵਿੱਚ ਇਹ ਅੱਜ ਪੁਤਲੇ ਫੂਕੇ ਜਾਣੇ ਆ, ਉਹਨਾਂ ਦਾ ਰੋਸ ਕੀਤਾ ਜਾਣ ਡਿਆ। ਜੋ ਕਿ ਜਗਜੀਤ ਸਿੰਘ ਡੱਲੇਵਾਲ ਡੇਢ ਮਹੀਨੇ ਤੋਂ ਮਰਨ ਵਰਤੇ ਬੈਠੇ ਆ, ਆਪਣੀਆਂ ਮੰਗਾਂ, ਕਿਸਾਨੀ ਮੰਗਾਂ, ਦੁਕਾਨਦਾਰਾਂ ਦੀਆਂ ਮੰਗਾਂ, ਵਪਾਰੀਆਂ ਦੀਆਂ ਮੰਗਾਂ, ਉਹਨਾਂ ਦੇ ਹੱਕ ਵਿੱਚ। ਉਸ ਸਬੰਧ ਦੇ ਵਿੱਚ ਇਹ ਮੋਦੀ ਦਾ ਅੱਜ ਪਿੰਡ ਸਭਰਾ ਦੇ ਵਿੱਚ ਪੁਤਲਾ ਫੂਕ ਕੇ ਉਹਨੂੰ ਦੱਸਣ ਵਾਸਤੇ, ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਅੱਜ ਰੋਸ ਮਾਰਚ ਕੀਤਾ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੈਂ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ।
ਇੱਥੇ ਜੋ ਪੁਤਲਾ ਫੂਕਿਆ ਜਾ ਰਿਹਾ ਵਾ, ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ ਤੇ ਕਿਸ ਜਥੇਬੰਦੀ ਵੱਲੋਂ ਫੂਕਿਆ ਜਾ ਰਿਹਾ?
ਵੇਖੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਕਿ ਪੰਤਾਲੀਵਾਂ ਦਿਨ ਅ, ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਹੋ ਗਿਆ। ਉਸੇ ਸਬੰਧ ਵਿੱਚ ਦੋਵਾਂ ਫੋਰਮਾਂ ਵੱਲੋਂ ਕਾਲ ਆਈ ਸੀ ਹਰ ਪਿੰਡ ਪਿੰਡ ਦੇ ਕਸਬੇ, ਸ਼ਹਿਰ ਦੇ ਵਿੱਚ, ਚੌਂਕ ਦੇ ਵਿੱਚ ਪੁਤਲੇ ਫੂਕਣ ਵਾਸਤੇ। ਅੱਜ ਅਸੀਂ ਸਾਡੇ ਵਿੱਤ ਸਕੱਤਰ ਸਾਹਿਬ ਸਾਹਿਬ ਸਿੰਘ, ਜੋ ਕਿ ਕੋਟਬੁੱਢੀ ਜਥੇਬੰਦੀ ਦੇ ਨੁਮਾਇੰਦੇ ਨੇ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਪਿੰਡ ਸਭਰਾ ਦੇ ਬੱਸ ਸਟੈਂਡ ਦੇ ਉੱਤੇ ਅਸੀਂ ਮੋਦੀ ਸਰਕਾਰ ਦਾ, ਸੈਂਟਰ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ ਔਰ ਉਹਨਾਂ ਨੂੰ ਦੱਸ ਰਹੇ ਹਾਂ ਵੀ ਤੁਹਾਡਾ ਵਿਰੋਧ ਅੱਜ ਇਹ ਨਾ ਸੋਚਿਓ ਘੱਟ ਆ ਔਰ ਦਿਨ ਬ ਦਿਨ ਵੱਧਦਾ ਜਾਊਗਾ, ਜੇ ਤੁਸੀਂ ਕੋਈ ਇਸ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ, ਜਿਸ ਕਾਰਨ ਕਰਕੇ ਬੈਠਾ, ਉਹਦਾ ਕੋਈ ਚੰਗਾ ਹੱਲ ਨਾ ਕੱਢਿਆ ਤਾਂ।